Delhi Sikh Gurdwara Prabandhak Committee ਦੀਆਂ ਹੋਈਆਂ ਚੋਣਾਂ ਵਿੱਚ ਸ਼੍ਰੋਮਣੀ akali dal ਬਾਦਲ ਦੀ ਹੋਈ ਭਾਰੀ ਬਹੁਮਤ ਨਾਲ ਜਿੱਤ ਦੀ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਰਾਂ ਦੇ ਚੇਅਰਮੈਨ ਭੁਪਿੰਦਰ ਸਿੰਘ ਖਾਲਸਾ ਤੇ ਡਾਕਟਰ ਸਤਬੀਰ ਸਿੰਘ ਨੇ Amritsar ਵਿਖੇ ਪ੍ਰੈਸ ਕਾਨਫਰੰਸ ਕਰਕੇ ਖੁਸ਼ੀ ਮਨਾਈ, ਉੱਥੇ ਹੀ ਇਸ ਜਿੱਤ ਲਈ ਪਾਰਟੀ ਹਾਈਕਮਾਨ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਪਾਰਟੀ ਦੀ ਬਹੁਮਤ ਨਾਲ ਹੀ ਹੋਈ ਜਿੱਤ ਨੂੰ ਲੈ ਕੇ ਪਾਰਟੀ ਵਰਕਰਾਂ ਅਤੇ ਆਗੂਆਂ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ।
ਅਸੀਂ ਪਿਛਲੇ ਦਿਨਾਂ ਵਿੱਚ ਚੋਣਾਂ ਵਿੱਚ ਮੈਂ ਤੇ ਮੇਰੇ ਭਾਈ ਸਾਹਿਬ ਖਾਲਸਾ ਜੀ ਚੋਣਾਂ ਵਿੱਚ ਅਸੀਂ ਲਗਾਤਾਰ 8 ਦਿਨ ਉੱਥੇ ਲਾ ਕੇ ਆਏ ਹਾਂ। ਜੋ ਉੱਥੇ ਕੰਮ ਵੇਖਿਆ, ਸਿਰਸਾ ਸਾਹਿਬ ਦੇ ਕੰਮ ਮੂੰਹ ਬੋਲਦੇ ਆ। ਉਹ ਜੋ ਹਰਨ ਦੀ ਤੁਸੀਂ ਗੱਲ ਕਹਿ ਰਹੇ ਜੋ ਵਿੱਚ, ਉਹਦੇ ਵਿੱਚ ਇਹ ਗੱਲ ਹੋਈ ਕਿ ਉਹਨਾਂ ਨੇ ਜੋ ਦੂਜਿਆਂ ਕੈਂਡੀਡੇਟਾਂ 'ਤੇ ਆਪਣਾ ਹਿਸਾਬ ਛੱਡ ਕੇ ਦੂਜਿਆਂ 'ਤੇ ਉਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ, ਦਿਨ ਰਾਤ ਇੱਕ ਕਰਕੇ ਉਹ ਵਿਚਰਦੇ ਰਹੇ ਆ ਅਤੇ ਜੋ ਉਹਨਾਂ ਦੇ ਕੰਮਾਂ ਨੂੰ ਵੇਖ ਕੇ delhi ਵਾਲਿਆਂ ਨੇ ਆਪਣਾ ਸਿੰਘਾਂ ਨੇ ਵੋਟ ਪਾਈ ਆ ਔਰ ਸ਼੍ਰੋਮਣੀ akali dal ਨੂੰ ਕਾਮਯਾਬੀ ਦਿੱਤੀ ਆ। ਬਾਕੀ ਉੱਥੇ ਜੋ ਆਪਣਾ ਅਸੀਂ ਵੇਖਿਆ ਜਾ ਕੇ, ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ। ਜਥੇਦਾਰ ਆਪਣਾ ਇੰਦਰਪਾਲ ਸਿੰਘ ਜੀ ਖਾਲਸਾ ਸਵਰਗਵਾਸੀ, ਇਹਨਾਂ ਦੇ ਪਿਤਾ ਜੀ ਖਾਲਸਾ ਜੀ ਦੇ, ਉਹਨਾਂ ਦੀਆਂ 7 ਸੀਟਾਂ ਜਿਹੜੀਆਂ ਉਹਨਾਂ ਦੀਆਂ ਜਿੱਤੀਆਂ ਸੀ ਪਿਛਲੇ ਸਮਿਆਂ ਦੇ ਵਿੱਚ, ਉਹਨਾਂ 'ਤੇ ਜਾ ਕੇ ਹੀ ਆਪਣਾ ਕੰਮ ਕੀਤਾ। ਔਰ ਚੀਮਾ ਸਾਹਿਬ ਕਹਿੰਦੇ ਵੀ 2 ਸੀਟਾਂ 'ਤੇ ਤੁਸੀਂ ਜਾਓ ਕੰਮ ਕਰੋ, ਦੋ ਦੋ 'ਤੇ ਕੰਮ ਡਿਊਟੀ ਲਾਉਂਦੇ ਸੀ ਸਾਰਿਆਂ ਦੀ। ਪਰ ਖਾਲਸਾ ਜੀ ਕਹਿੰਦੇ ਵੀ ਮੇਰੇ ਪਿਤਾ ਜੀ ਦੀਆਂ 7 ਸੀਟਾਂ ਜਿੱਤੀਆਂ ਵਾ ਸਮੇਂ-ਸਮੇਂ ਵਿੱਚ, ਉਹ ਧਰਮ ਪ੍ਰਚਾਰ ਦੇ ਮੁਖੀ ਵੀ ਰਹੇ ਔਰ ਬਾਦਲ ਸਾਹਿਬ ਨੇ ਉਹਨਾਂ ਨੂੰ ਸਰਪ੍ਰਸਤ ਵੀ ਬਣਾਇਆ ਸ਼੍ਰੋਮਣੀ akali dal ਦਾ। ਇਸ ਕਰਕੇ ਜਿੱਥੇ ਜਿੱਥੇ ਗਏ ਉੱਥੇ ਸਾਡਾ ਮਾਣ ਸਤਿਕਾਰ ਹੋਇਆ। ਘਰ ਡੋਰ ਟੂ ਡੋਰ ਵੀ ਅਸੀਂ ਜਾ ਕੇ ਕੀਤਾ ਵੀ ਸਾਰਿਆਂ ਨੇ ਕਿਹਾ ਵੀ ਕੋਈ ਨਹੀਂ ਖਾਲਸਾ ਜੀ, ਅਸੀਂ ਜੋ ਤਾਂ ਆਪਣਾ ਤੁਹਾਡੇ ਪਿਤਾ ਜੀ ਦੇ ਕੰਮ ਕੀਤੇ ਆ, ਉਹ ਕੰਮਾਂ ਨੂੰ ਵੇਖ ਕੇ ਅਸੀਂ ਵੋਟ ਪਾਉਣੀ ਆ। ਬਾਕੀ ਸ਼੍ਰੋਮਣੀ akali dal ਜਿਹੜਾ ਸਾਡਾ ਆਪਣਾ ਦਲ ਆ ਅਤੇ ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ।
ਜਿੱਤ ਜੀ, ਸਭ ਤੋਂ ਪਹਿਲੇ ਗੱਲ ਇਹ ਹੈ ਕਿ ਸਾਡਾ ਜਿਹੜੇ 2 ਸਾਲ ਅਸੀਂ ਲਾਏ ਵੇ ਸਿਰਸਾ ਜੀ ਨੇ, ਉਹਦੀ ਜਿੱਤ ਹੋਈ ਹੈ। ਭਾਵੇਂ ਉਹ ਬਾਲਾ ਸਾਹਿਬ ਦਾ ਹੋਵੇ, ਭਾਵੇਂ ਹੋਵੇ ਆਪਣਾ ਬੰਗਲਾ ਸਾਹਿਬ ਦਾ, ਭਾਵੇਂ ਉਹਨਾਂ ਮਸ਼ੀਨਾਂ ਦਾ ਹੋਵੇ, ਭਾਵੇਂ ਕਿਸਾਨਾਂ ਦਾ ਹੋਵੇ, ਭਾਵੇਂ ਅਫਗਾਨਿਸਤਾਨ ਦਾ ਹੋਵੇ, ਕੋਈ ਵੀ ਜਦੋਂ ਵੀ ਆਪਣਾ ਸਿਰਸਾ ਜੀ ਨੇ, ਦੇਖੋ, ਸਿਰਸਾ ਜੀ ਨੇ 46 ਸੀਟਾਂ ਉੱਪਰ ਪਹਿਰਾ ਦਿੱਤਾ ਹੈ। ਮੈਂ ਸਿਰਸਾ ਜੀ ਨੂੰ ਰਾਤੀ ਮਿਲਿਆ 11:30 ਵਜੇ, ਚਾਹ ਦਾ ਕੱਪ ਪੀਤਾ ਹੈ। ਮੈਂ ਕਿਹਾ, ਸਿਰਸਾ ਜੀ, ਤੁਸੀਂ ਬਹੁਤ ਬਿਜੀ ਹੈਗੇ ਹੋ, ਤੁਸੀਂ ਨਿਕਲੋ। ਅਸੀਂ ਉਹ ਨਿਕਲੇ ਤੇ ਕਹਿੰਦੇ ਮੈਂ ਘੱਟੋ ਘੱਟ 5 ਜਗ੍ਹਾ ਜਾਣਾ ਹੈ, ਕਿਉਂਕਿ ਉਹਨਾਂ ਨੇ ਆਪਣੀ ਸੀਟ ਤੇ ਧਿਆਨ ਦਿੱਤਾ ਹੀ ਨਹੀਂ। ਸਿਰਫ 46 ਦਾ ਉਹਨਾਂ ਨੂੰ ਹੈਗਾ ਸੀ ਮੇਰੀ ਪਾਰਟੀ ਜਿੱਤੇ, ਉਹਨਾਂ ਨੇ ਸਾਰਾ ਪਾਰਟੀ ਤੇ ਜ਼ੋਰ ਪਾਇਆ ਮੇਨ। ਅਗਰ ਉਹਨਾਂ ਦੀ ਰਹਿ ਵੀ ਗਈ ਹੈ ਤਾਂ ਕੋਈ ਗੱਲ ਨਹੀਂ, ਉਹਨਾਂ ਨੇ ਫਿਰ ਆ ਜਾਣਾ। ਜਿਹੜੀ ਹੋਣੀ ਹੈ ਆਪਣਾ ਸ਼੍ਰੋਮਣੀ ਕਮੇਟੀ ਨੇ ਭੇਜਣੀ ਹੈ ਤੇ ਉਹ ਆਪਣਾ ਭੇਜ ਦਾਂਗੇ ਉਹਨਾਂ ਦੀ।
ਵੈਸੇ ਕਿਹਨੂੰ ਜ਼ਿੰਮੇਵਾਰ
ਇੱਥੇ ਬੜਾ ਕੁਝ ਹੋਇਆ ਹੈ। ਇੱਕ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਬੜਾ ਜ਼ੋਰ ਪਾਇਆ ਸੀ ਇਹਨਾਂ ਨੂੰ, ਸਿੱਖਾਂ ਨੂੰ ਹਰਾਇਆ ਜਾਏ, ਇਹਨਾਂ ਨੂੰ akali dal ਨੂੰ ਹਰਾਇਆ ਜਾਵੇ, ਮੇਨ ਸ਼੍ਰੋਮਣੀ akali dal ਨੂੰ। ਸਾਡੇ ਸਭ ਤੋਂ ਜਿਹੜਾ ਵਿਰੋਧੀ ਗੁੱਟ ਹੈਗਾ ਸੀ ਮਨਜੀਤ ਸਿੰਘ ਜੀਕੇ, ਜਿਹੜਾ ਸਾਡੇ ਚੋਂ ਹੀ ਨਿਕਲਿਆ ਹੈ, ਜਿਹਨੇ ਸਾਡੇ 8 ਸਾਲ ਖਰਾਬ ਕੀਤੇ ਵੇ, 8 ਸਾਲ ਉਹਨੇ ਖਰਾਬ ਕੀਤੇ ਵੇ, ਉਹਨੇ ਦੇ ਬਿਲਕੁਲ ਨਕਾਰ ਦਿੱਤਾ। delhi ਦੇ ਉਹਨਾਂ ਨੇ ਸਿੱਖਾਂ ਨੇ ਉਹਨੂੰ ਬਿਲਕੁਲ ਨਕਾਰ ਦਿੱਤਾ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਤੁਸੀਂ ਜਿਹੜਾ ਛੱਡ ਕੇ ਗਏ ਹੋ, ਤੁਸੀਂ ਸ਼੍ਰੋਮਣੀ akali dal ਦੀ ਵਾਪਸ ਆ ਜਾਓ, ਕਿਉਂਕਿ ਉੱਥੇ ਕੁਛ ਨਹੀਂ ਪਿਆ। ਇਹੀ ਹਾਲ ਹੋਏਗਾ ਜਿਹੜਾ delhi ਕਮੇਟੀ 'ਚ ਹੋਇਆ ਨਾ, ਉਹੀ ਹਾਲ ਉੱਥੇ ਹੋਣਾ ਇਹਨਾਂ ਦਾ।
ਕਿਉਂਕਿ ਇਹਨਾਂ ਨੇ ਬੜਾ ਜ਼ੋਰ ਪਾਇਆ ਉੱਥੇ ਉੱਥੇ ਉਹ ਆਪਣਾ ਕੋਠੀ 'ਚ ਬੈਠੇ ਸੀ ਢੀਂਸਾ ਸਾਹਿਬ ਦੀ, ਬ੍ਰਹਮਪੁਰਾ ਵਗੈਰਾ ਸਾਰੇ, ਪੂਰਾ ਪੂਰਾ ਜ਼ੋਰ ਲੱਗਿਆ ਹੋਇਆ ਸੀ ਟਕਸਾਲੀਆਂ ਦਾ, ਮਗਰ ਕੁਝ ਨਹੀਂ ਹੋਇਆ। ਦੇਖੋ ਕੀ ਆਈ ਆ, ਦੋ ਸੀਟਾਂ ਦੱਸੋ, ਇੱਕ ਉਹਦੀ ਆਪਣੀ ਆਈ ਹੈ, ਇੱਕ ਹੋਰ ਪਤਾ ਨਹੀਂ ਕਿੰਦੀ ਆਈ ਹੈ।
2022।
ਇਹ ਸਭ ਦਾ ਜਿੱਤ ਦਾ ਸਿਰਾ ਜਿਹੜਾ ਜਾਂਦਾ ਹੈ ਸਿਰਸਾ ਜੀ ਨੂੰ, ਸਾਡੇ ਪ੍ਰਧਾਨ ਜਿਹੜੇ ਹੈਗੇ gurdwara ਕਮੇਟੀ ਦੇ, ਜਿਨ੍ਹਾਂ ਨੇ 2 ਸਾਲ ਕੰਮ ਕੀਤਾ ਹੈ, ਉਹਨਾਂ ਦੇ ਜਾਂਦਾ।
SMZ Punjab ਦੇ ਲਈ Amritsar ਤੋਂ ਹਰਜੀਤ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.